ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. I hope ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਸੋ ਲਾਸਟ ਵਿੱਚ ਜਿਹੜਾ ਲਾਸਟ ਵਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਇਹ ਉਹਦੇ ਕੰਟੀਨਿਊ ਵਿੱਚ ਹੀ ਆ ਤੇ ਉਸੇ ਦਿਨ ਦਾ ਇਹ ਵਲੌਗ ਆ। ਲਾਸਟ ਵਲੌਗ ਵਿੱਚ ਮੈਂ ਤੁਹਾਡੇ ਨਾਲ ਆਪਣੀ ਸਵੇਰ ਦੇ 7 ਤੋਂ ਲੈ ਕੇ 8 ਵਜੇ ਤੱਕ ਦੀ ਜਿਹੜੀ ਰੂਟੀਨ ਆ, ਉਹ ਸ਼ੇਅਰ ਕੀਤੀ ਸੀਗੀ ਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਦੇਰ ਬੈਠ ਕੇ ਚਾਹ ਪੀਤੀ ਤੇ ਹੁਣ ਮੈਂ ਦੁਬਾਰਾ ਆ ਗਈ ਹਾਂ ਕਿਚਨ ਵਿੱਚ। ਸੋ ਅੱਜ ਜਿਹੜਾ ਸਵੇਰ ਦਾ ਨਾਸ਼ਤਾ ਆ, ਉਹਦੇ ਵਿੱਚ ਬਣਨੇ ਆ ਆਲੂ ਮਟਰ ਦੀ ਸਬਜ਼ੀ, ਕਿਉਂਕਿ ਟਿਫਨ ਜਾਣਾ ਹੁੰਦਾ ਆ ਦੁਕਾਨ ਤੇ, ਤੇ ਇਸ ਕਰਕੇ ਜਿਹੜਾ ਅਸੀਂ ਇੱਕ ਸਵੇਰੇ ਸਬਜ਼ੀ ਬਣਾਉਂਦੇ ਆ, ਇੱਕ ਜਿਹੜੀ ਆ ਰਾਤ ਨੂੰ ਸਬਜ਼ੀ ਬਣਾਉਂਦੇ ਆ। ਦੋ ਟਾਈਮ ਜਿਹੜੀ ਸਬਜ਼ੀ ਆ, ਉਹ ਸਾਡੇ ਘਰ ਬਣਦੀ ਆ। ਸੋ ਅੱਜ ਜਿਹੜੀ ਉਹ ਆਲੂ ਮਟਰ ਦੀ ਸਬਜ਼ੀ ਬਣਨੀ ਆ ਤੇ ਜਿਹੜੇ ਮਟਰ ਸੀ ਨਾ, ਉਹਦੇ ਵਿੱਚ ਧਨੀਆ ਤੇ ਹਰੀਆਂ ਮਿਰਚਾਂ ਕੱਢ ਲਈਆਂ ਆ ਮੈਂ। ਧਨੀਆ ਜਿਹੜਾ ਆ, ਉਹਨੂੰ ਚੁਗ ਕੇ, ਧੋ ਕੇ ਮੈਂ ਇੱਕ ਟੋਕਰੀ ਵਿੱਚ ਰੱਖ ਦੇਣਾ ਆ ਕਿ ਉਹ ਜਿਹੜਾ ਆ ਉਹ ਉਦੋਂ ਤੱਕ ਸੁੱਕ ਜਾਵੇ ਜਦੋਂ ਤੱਕ ਮੈਂ ਜਿਹੜੀ ਆ ਸਬਜ਼ੀ ਬਣਾਉਣੀ ਆ। ਤੇ ਫਿਰ ਜਿਹੜਾ ਆ ਮੈਂ ਓਨੀ ਦੇਰ ਵਿੱਚ ਜਿਹੜੇ ਆ ਉਹ ਮਟਰ ਕੱਢ ਕੇ ਲੈ ਆਉਣੇ ਆ। ਇਹ ਜਿਹੜੇ ਮਟਰ ਆ ਰਾਤੀ ਲੇਟ ਲਿਆਂਦੇ ਸੀਗੇ, ਇਸ ਕਰਕੇ ਕੱਢਣ ਦਾ ਟਾਈਮ ਨਹੀਂ ਮਿਲਿਆ। ਕਈ ਵਾਰੀ ਤੇ ਜਿਹੜੀ ਉਹ ਸਬਜ਼ੀ ਆ ਰਾਤ ਨੂੰ ਕੱਟ ਲਈਦੀ ਆ, ਬਟ ਸਮ ਟਾਈਮ ਇੱਦਾਂ ਹੁੰਦਾ ਆ ਕਿ ਰਾਤ ਨੂੰ ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਆ, ਫਿਰ ਸਬਜ਼ੀ ਜਿਹੜੀ ਆ ਮੈਂ ਸਵੇਰੇ ਹੀ ਕੱਟ ਲੈਂਦੀ ਆ। ਹੁਣ ਮੈਂ ਆ ਗਈ ਹਾਂ ਫਿਰ ਕਿਚਨ ਵਿੱਚ, ਮਟਰ ਮੈਂ ਕੱਢ ਲਏ ਆ। ਸਭ ਤੋਂ ਪਹਿਲਾਂ ਮੈਂ ਗੈਸ ਸਾਫ਼ ਕਰ ਲਊਂਗੀ। ਕਈ ਵਾਰੀ ਤੇ ਇੰਨੀ ਜਲਦੀ ਵਿੱਚ ਕੰਮ ਕਰੀਦਾ ਆ ਨਾ ਕਿ ਖਲਾਰਾ ਪਈ ਜਾਂਦਾ, ਪਈ ਜਾਂਦਾ, ਤੇ ਕਈ ਵਾਰ ਜਿਹੜਾ ਆ ਉਹ ਕਿੰਨੀ ਕਿੰਨੀ ਵਾਰੀ ਜਿਹੜੀ ਆ ਉਹ ਸਫਾਈ ਹੋ ਜਾਂਦੀ ਆ। ਸੋ ਮਟਰ ਮੈਂ ਕੱਢ ਲਏ ਆ। ਸਭ ਤੋਂ ਪਹਿਲਾਂ ਮੈਂ ਤੜਕਾ ਤਿਆਰ ਕਰਨਾ ਆ, ਜਿਹਦੇ ਵਾਸਤੇ ਮੈਂ ਪਿਆਜ਼ ਲੈ ਲਿਆ। ਪਿਆਜ਼ ਜਿਹੜੇ ਉਹ ਛਿੱਲ ਲੈਣੇ ਆ। ਕਈ ਵਾਰ ਮੈਂ ਨਾ ਗ੍ਰੇਟਰ ਦੇ ਨਾਲ ਇਹਨੂੰ ਗ੍ਰੇਟ ਕਰ ਲੈਂਦੀ ਹੁੰਦੀ ਆ ਪਿਆਜ਼ ਨੂੰ, ਤੇ ਕਈ ਵਾਰੀ ਵੈਸੇ ਮੈਨੂੰ ਨਟ ਕਟਰ ਦੇ ਨਾਲ ਜਿਹੜਾ ਆ ਉਹ ਵਧੀਆ ਲੱਗਦਾ ਆ। ਸਭ ਤੋਂ ਬੈਸਟ ਮੈਨੂੰ ਇਹ ਨਟ ਕਟਰ ਹੀ ਲੱਗਦਾ ਆ ਜਦੋਂ ਵੀ ਕੋਈ ਗ੍ਰੇਵੀ ਵਾਲੀ ਸਬਜ਼ੀ ਬਣਾਉਣੀ ਹੋਵੇ ਨਾ। ਅਗਰ ਮਿਕਸੀ ਵਿੱਚ ਮੈਂ ਕਰਾਂ ਤਾਂ ਜ਼ਿਆਦਾ ਹੀ ਮਤਲਬ ਕਿ ਹੋ ਜਾਂਦਾ ਆ। ਇੱਕ ਜਿਹੜਾ ਚੌਪਰ ਲਿਆਂਦਾ ਸੀ ਨਾ, ਉਹਦਾ ਥਰੈਡ ਟੁੱਟ ਗਿਆ ਸੀਗਾ, ਬਟ ਇਹ ਜਿਹੜਾ ਆ ਬਿਲਕੁਲ ਬੈਸਟ ਆ। ਇਹਦੇ ਨਾਲ ਵੀ ਅੱਜ ਇੱਕ ਕਾਂਡ ਹੋ ਗਿਆ ਸੀ, ਮੈਂ ਤੁਹਾਡੇ ਨਾਲ ਅੱਗੇ ਜਾ ਕੇ ਸ਼ੇਅਰ ਕਰੂੰਗੀ, ਬਟ ਬਾਅਦ ਵਿੱਚ ਇਹ ਠੀਕ ਹੋ ਗਿਆ ਆ। ਸੋ ਪਿਆਜ਼ ਜਿਹੜੇ ਆ ਉਹ ਮੈਂ ਸਭ ਤੋਂ ਪਹਿਲਾਂ ਗ੍ਰੇਟ ਕਰ ਲੈਣੇ ਆ। ਕੁੱਕਰ ਜਿਹੜਾ ਆ ਉਹ ਸੁੱਕ ਗਿਆ ਤੇ ਉਹਦੇ ਵਿੱਚ ਮੈਂ ਪਾ ਦੇਣਾ ਆ ਤੇਲ। ਇਹ ਜਿਹੜਾ ਤੇਲ ਆ ਮੈਂ ਪਹਿਲਾਂ ਹੀ ਫਰਾਈ ਕੀਤਾ ਹੋਇਆ ਆ, ਇਹਦੇ ਵਿੱਚ ਦੁਬਾਰਾ ਕੋਈ ਚੀਜ਼ ਮੈਂ ਫਰਾਈ ਨਹੀਂ ਕਰਨੀ, ਇਹਦਾ ਸਿਰਫ ਤੜਕਾ ਹੀ ਲਗਾਉਣਾ ਆ। ਤੇ ਜਿੰਨੀ ਦੇਰ ਇਹ ਤੇਲ ਗਰਮ ਹੁੰਦਾ, ਓਨੀ ਦੇਰ ਵੀ ਮੈਂ ਜਿਹੜਾ ਨਾਲ ਦੇ ਨਾਲ ਆ ਕੋਈ ਨਾ ਕੋਈ ਕੰਮ ਜਿਹੜਾ ਕਰ ਲੈਣਾ ਆ।
ਤੇ ਇੱਧਰ ਮੈਂ ਪਾ ਦਿੱਤਾ ਆ ਪਿਆਜ਼। ਅੱਛਾ, ਹੈ ਨਾ, ਕੀ ਹੁੰਦਾ ਹੈ ਕਿ ਜਦੋਂ ਅਸੀਂ ਨਾਲ ਦੇ ਨਾਲ ਕੰਮ ਕਰਦੇ ਹਾਂ ਨਾ, ਜੇ ਤੇ ਅਸੀਂ ਪਹਿਲਾਂ ਥੋੜ੍ਹਾ ਜਿਹਾ ਚੋਪਿੰਗ ਵਗੈਰਾ ਕਰ ਲੈਂਦੇ ਹਾਂ ਤਾਂ ਵੀ ਸਾਡਾ ਜਿਹੜਾ ਕੰਮ ਆ ਉਹ ਆਸਾਨ ਹੋ ਜਾਂਦਾ ਆ। ਉਹਦੇ ਨਾਲ ਕੀ ਹੁੰਦਾ ਸਾਡਾ, ਮਤਲਬ ਕਿ ਸਾਨੂੰ ਕੰਮ ਜਿਹੜਾ ਉਹ ਹੈਵੀ ਨਹੀਂ ਲੱਗਦਾ। ਬਟ ਕਈ ਵਾਰੀ ਜਿਵੇਂ ਕਿ ਮੇਰੀ ਆਦਤ ਬਣ ਚੁੱਕੀ ਆ ਕਿ ਮੈਂ ਜਿਹੜਾ ਉਹ ਪਹਿਲਾਂ ਚੋਪਿੰਗ ਨਹੀਂ ਕਰਦੀ ਹੁੰਦੀ, ਮੈਂ ਨਾਲ ਦੇ ਨਾਲ ਹੀ ਚੋਪਿੰਗ ਕਰਦੀ ਹੁੰਦੀ ਹਾਂ। ਮੈਨੂੰ ਐਵੇਂ ਲੱਗਦਾ ਹੈ ਕਿ ਇਸ ਤਰ੍ਹਾਂ ਜਿਹੜੀ ਸਬਜ਼ੀ ਆ ਨਾ ਉਹ ਜਲਦੀ ਬਣ ਜਾਂਦੀ ਆ, ਕਿਉਂਕਿ ਮੈਨੂੰ ਨਾ ਲਾਗੇ ਖਲੋਣਾ ਜਿਹੜਾ ਆ ਉਹ ਬੋਰਿੰਗ ਜਿਹਾ ਲੱਗਦਾ। ਜਿਵੇਂ ਹੁਣ ਮੈਂ ਪਹਿਲਾਂ ਹੀ ਸਾਰਾ ਕੁਛ ਚੋਪ ਕਰਕੇ ਰੱਖ ਲੈਂਦੀ ਤੇ ਜਿੰਨੀ ਦੇਰ ਮੈਂ ਤੜਕਾ ਭੁੰਨਣਾ ਸੀ, ਜੇ ਉਹਨੂੰ 5 ਮਿੰਟ ਲੱਗਦੇ, 10 ਮਿੰਟ ਲੱਗਦੇ, ਤੇ ਮੈਨੂੰ ਓਨੀ ਦੇਰ ਜਿਹੜਾ ਉਹਦੇ ਲਾਗੇ ਖਲੋਣਾ ਪੈਣਾ ਸੀਗਾ। ਸੋ ਜਿਹੜਾ ਟਾਈਮ ਆ ਉਹ ਜਲਦੀ ਪਾਸ ਨਹੀਂ ਹੁੰਦਾ। ਤੇ ਜਿੰਨੀ ਦੇਰ ਦੇ ਵਿੱਚ ਮੈਂ ਟਮਾਟਰ ਜਿਹੜੇ ਆ ਉਹ ਚੋਪ ਕਰਦੀ ਪਈ ਆ, ਓਨੀ ਦੇਰ ਦੇ ਵਿੱਚ ਜਿਹੜਾ ਤੜਕਾ ਆ ਉਹ ਭੁੱਜ ਜਾਂਦਾ ਆ। ਸੋ ਇੱਧਰ ਮੈਂ ਟਮਾਟਰ ਚੋਪ ਕਰਦੀ ਪਈ ਸੀ, ਮਤਲਬ ਕਿ ਪਹਿਲਾਂ ਮੈਂ ਅਦਰਕ ਪਾ ਦਿੱਤਾ, ਹਰੀ ਮਿਰਚ ਪਾ ਦਿੱਤੀ ਤੇ ਟਮਾਟਰ ਪਾ ਦਿੱਤੇ। ਪਰ ਜਦੋਂ ਇਹਨੂੰ ਮੈਂ ਚਲਾਇਆ ਨਾ ਤੇ ਇਹਦਾ ਹੈਂਡਲ ਜਿਹੜਾ ਟੁੱਟ ਗਿਆ। ਚਲੋ ਕੋਈ ਗੱਲ ਨਹੀਂ, ਜਿਹੜਾ ਮੈਂ ਟਮਾਟਰ ਸੀ ਇਹਨੂੰ ਤੇ ਮੈਂ ਮਿਕਸੀ ਵਿੱਚ ਪਾ ਕੇ ਗ੍ਰਾਈਂਡ ਕਰ ਲਿਆ ਸੀਗਾ, ਬਟ ਮੈਨੂੰ ਜਿਹੜਾ ਆ ਉਹ ਨਟ ਕਟਰ ਦੇ ਵਿੱਚ ਹੀ ਜਿਹੜਾ ਜ਼ਿਆਦਾ ਵਧੀਆ ਲੱਗਦਾ ਆ। ਜਦੋਂ ਮੈਂ ਕੋਈ ਆਮ ਸਿੰਪਲ ਜਿਹੀ ਸਬਜ਼ੀ ਬਣਾਉਣੀ ਹੋਵੇ ਨਾ, ਫਿਰ ਬੈਸਟ ਜਿਹੜਾ ਟੂਲ ਆ ਉਹ ਨਟ ਕਟਰ ਹੀ ਆ। ਹਾਂ, ਜਦੋਂ ਕੋਈ ਸਪੈਸ਼ਲ ਸਬਜ਼ੀ ਬਣਾਉਣੀ ਹੋਵੇ ਫਿਰ ਮਿਕਸੀ ਵਗੈਰਾ ਦੀ ਲੋੜ ਪੈਂਦੀ ਆ। ਵੈਸੇ ਮੈਂ ਮਿਕਸੀ ਬਹੁਤ ਘੱਟ ਯੂਜ਼ ਕਰਦੀ ਹਾਂ। ਅਗਰ ਡਰਾਈ ਫਰੂਟ ਵੀ ਕਈ ਵਾਰ ਥੋੜ੍ਹਾ ਬਹੁਤਾ ਜਿਹੜਾ ਆ ਉਹਨੂੰ ਮਤਲਬ ਕਿ ਗ੍ਰੇਟ ਕਰਨਾ ਹੋਵੇ ਜਾਂ ਬਰੀਕ ਕਰਨਾ ਹੋਵੇ ਨਾ, ਫਿਰ ਨਟ ਕਟਰ ਵਿੱਚ ਹੀ ਕਰ ਲੈਂਦੀ ਹਾਂ, ਬਹੁਤ ਵਧੀਆ ਹੋ ਜਾਂਦਾ ਆ। ਸੋ ਜਿਹੜਾ ਇਹ ਨਟ ਕਟਰ ਸੀ ਨਾ, ਇਹਦਾ ਵੀ ਹੈਂਡਲ ਟੁੱਟ ਗਿਆ ਸੀਗਾ ਤੇ ਇਹਨੂੰ ਮੈਂ ਬਾਅਦ ਵਿੱਚ ਠੀਕ ਕਰ ਲਿਆ ਸੀ, ਮੇਰੇ ਹਸਬੈਂਡ ਨੇ ਇਹਨੂੰ ਠੀਕ ਕਰ ਦਿੱਤਾ। ਤੇ ਉੱਧਰ ਜਿਹੜਾ ਆ ਤੜਕਾ ਭੁੱਜ ਗਿਆ ਹੋਇਆ ਆ, ਮੈਂ ਟਮਾਟਰ ਵਿੱਚ ਪਾ ਦਿੱਤੇ ਆ, ਮਸਾਲੇ ਵੀ ਵਿੱਚ ਪਾ ਦਿੱਤੇ ਆ। ਤੇ ਪਰ ਜਿਹੜਾ ਆ ਮੈਂ ਜਿੰਨੀ ਦੇਰ ਇਹ ਹੁਣ ਸਮਾਨ ਭੁੱਜਦਾ ਪਿਆ ਨਾ, ਓਨੀ ਦੇਰ ਮੈਂ ਜਿਹੜਾ ਨਾਲ ਆ ਉਹ ਧਨੀਆ ਵੀ ਕੱਟ ਲੈਣਾ। ਮਤਲਬ ਕਿ ਨਾਲ ਦੇ ਨਾਲ ਹੀ ਜਿਹੜੇ ਆ ਉਹ ਸਾਰੇ ਕੰਮ ਕਰ ਲੈਣੇ ਆ। ਇਸ ਤਰ੍ਹਾਂ ਮੈਨੂੰ ਐਵੇਂ ਲੱਗਦਾ ਕਿ ਸਬਜ਼ੀ ਜਿਹੜੀ ਆ ਬਹੁਤ ਹੀ ਜਲਦੀ ਬਣ ਗਈ ਆ ਤੇ ਮੈਨੂੰ ਉਹਦੇ ਲਾਗੇ ਖਲੋ ਕੇ ਬੋਰ ਨਹੀਂ ਹੋਣਾ ਪੈਂਦਾ। ਸੋ ਮੈਂ ਜਿਹੜਾ ਤੜਕੇ ਦੇ ਵਿੱਚ ਨਾਲ ਹੀ ਜਿਹੜਾ ਆ ਉਹ ਧਨੀਆ ਵੀ ਪਾ ਦਿੱਤਾ ਆ। ਹਾਂ, ਤੁਸੀਂ ਉੱਪਰ ਦੀ ਵੀ ਪਾ ਸਕਦੇ ਹੋ, ਬਾਅਦ ਜਦੋਂ ਅਸੀਂ ਸਬਜ਼ੀ ਬਣ ਜਾਂਦੀ ਉਸ ਦੇ ਮਤਲਬ ਕਿ ਉਸ ਟਾਈਮ ਵੀ ਪਾ ਸਕਦੇ ਹਾਂ। ਪਰ ਜਿਹੜਾ ਆ ਨਾ, ਜੇ ਕੋਈ ਬੱਚਾ ਧਨੀਆ ਵਗੈਰਾ ਨਹੀਂ ਨਾ ਖਾਂਦਾ ਤਾਂ ਇਹ ਸਭ ਤੋਂ ਬੈਸਟ ਤਰੀਕਾ ਹੈ ਕਿ ਤੜਕੇ ਦੇ ਵਿੱਚ ਪਾ ਦੇਵੋ। ਮਟਰ ਪਾ ਦਿੱਤੇ ਆ, ਆਲੂ ਪਾ ਦਿੱਤੇ ਆ। ਸੋ ਸਬਜ਼ੀ ਦਾ ਜਿਹੜੀ ਆ ਉਹ ਹੁਣ ਬਣਨ ਨੂੰ ਤਿਆਰ ਹੋ ਗਈ ਆ। ਕੁੱਕਰ ਦਾ ਜਿਹੜਾ ਢੱਕਣ ਆ ਉਹ ਬੰਦ ਕਰਕੇ 5 ਕੁ ਮਿੰਟ ਜਿਹੜੇ ਆ ਉਹ ਮੈਂ ਦੇ ਦੇਣੇ ਆ। ਉਸ ਤੋਂ ਬਾਅਦ ਜਿਹੜਾ ਪ੍ਰੈਸ਼ਰ ਆ ਉਹ ਡਾਊਨ ਕਰ ਲੈਣਾ। ਸੋ ਸਿੰਪਲ ਜਿਹੀ ਸਬਜ਼ੀ ਆ, ਨਾਲ ਦੇ ਨਾਲ ਜਿਹੜੀ ਆ ਉਹ ਸਫਾਈ ਵੀ ਕਰ ਲੈਣੀ ਆ। ਤੇ ਜੇ ਤੇ ਹੈ ਨਾ ਕਈ ਵਾਰੀ ਇੱਦਾਂ ਵੀ ਹੁੰਦਾ ਕਿ ਹਰ ਵਾਰੀ ਇੱਦਾਂ ਨਹੀਂ ਹੁੰਦਾ ਕਿ ਸਫਾਈ ਬਾਰ-ਬਾਰ ਕੀਤੀ ਜਾਂਦੀ ਆ।
ਟਾਈਮ ਹੀ ਨਹੀਂ ਹੁੰਦਾ, ਇੰਨੀ ਬਿਜ਼ੀ ਹੁੰਦੇ ਆ ਨਾ, ਪਤਾ ਬਸ ਫਟਾਫਟ ਹੁੰਦਾ ਕਿ ਇਹ ਕੰਮ ਕਰ ਲਓ, ਉਹ ਕੰਮ ਕਰ ਲਓ, ਫਿਰ ਇੱਕੋ ਵਾਰੀ ਜਿਹੜੀ ਆ ਉਹ ਸਫਾਈ ਹੁੰਦੀ ਆ। ਸੋ ਸਬਜ਼ੀ ਜਿਹੜੀ ਆ ਮੈਂ ਬਣਨ ਵਾਸਤੇ ਇੱਕ ਸਾਈਡ ਤੇ ਬਣਦੀ ਪਈ ਆ ਤੇ ਦੂਜੇ ਪਾਸੇ ਮੈਂ ਫਟਾਫਟ ਆਟਾ ਗੁੰਨ ਲਿਆ ਆ। ਕਈ ਵਾਰੀ ਕੀ ਹੁੰਦਾ, ਕਈਆਂ ਨੂੰ ਆਟਾ ਗੁੰਨਣਾ ਵੀ ਬੜਾ ਔਖਾ ਲੱਗਦਾ ਆ, ਬਟ ਜੇ ਤੁਸੀਂ ਥੋੜ੍ਹੀ ਦੇਰ ਆਟੇ ਨੂੰ ਗੁੰਨ ਕੇ ਥੋੜ੍ਹੀ ਦੇਰ ਰੱਖ ਦੇਵੋ, ਫਿਰ ਦੁਬਾਰਾ ਗੁੰਨ ਲਵੋ ਨਾ, ਤੇ ਆਟਾ ਜਿਹੜਾ ਆ ਉਹ ਬਹੁਤ ਜਲਦੀ ਗੁੱਝ ਜਾਂਦਾ ਆ। ਮੈਂ ਪਹਿਲਾਂ ਕੀ ਕਰਦੀ ਹੁੰਦੀ ਸੀਗੀ ਕਿ ਪਹਿਲਾਂ ਮੈਂ ਨਾ ਆਟੇ ਨੂੰ ਗਿੱਲਾ ਕਰਕੇ ਥੋੜ੍ਹੀ ਜਿਹੀਆਂ ਮੁੱਕੀਆਂ ਦੇ ਕੇ ਤੇ ਸਾਈਡ ਤੇ ਰੱਖ ਦਿੰਦੀ ਸੀ ਤੇ ਫਿਰ ਸਬਜ਼ੀ ਬਣਾ ਲੈਂਦੀ ਸੀ ਔਰ ਫਿਰ ਦੁਬਾਰਾ ਆਟੇ ਨੂੰ ਥੋੜ੍ਹੀਆਂ ਜਿਹੀਆਂ ਮੁੱਕੀਆਂ ਦੇ ਦਿੰਦੀ ਸੀ ਤਾਂ ਆਟਾ ਜਿਹੜਾ ਗੁੱਝ ਜਾਂਦਾ ਸੀਗਾ। ਪਰ ਮੈਂ ਹੁਣ ਐਵੇਂ ਨਹੀਂ ਕਰਦੀ, ਹੁਣ ਮੈਂ ਆਟੇ ਨੂੰ ਪ੍ਰੋਪਰ ਵੇ ਨਾਲ ਗੁੰਨਦੀ ਹਾਂ ਤਾਂ ਕਿ ਜਿਹੜਾ ਆ ਉਹ ਵਧੀਆ ਲੱਗੇ, ਗੁੱਝਿਆ ਹੋਵੇ, ਇਹਦੇ ਨਾਲ ਜਿਹੜੀ ਰੋਟੀ ਆ ਉਹ ਵਧੀਆ ਬਣਦੀ ਆ। ਸੋ ਆਟਾ ਜਿੰਨੀ ਦੇਰ ਗੁੱਝਿਆ, ਉਨੀ ਦੇਰ ਵਿੱਚ ਜਿਹੜਾ ਆ ਉਹ ਸਬਜ਼ੀ ਵੀ ਬਣ ਚੱਲੀ ਆ। ਕੁੱਕਰ ਦੇ ਵਿੱਚ ਜਿਹੜੇ ਵਿਸਲਸ ਆ ਉਹ ਆਉਣੀਆਂ ਸ਼ੁਰੂ ਹੋ ਗਈਆਂ ਆ ਤੇ ਇੱਕ ਵਾਰੀ ਫੇਰ ਜਿਹੜਾ ਮੈਂ ਸਫਾਈ ਕਰ ਲੈਣੀ ਆ। ਹਰ ਵਾਰੀ ਐਵੇਂ ਨਹੀਂ ਹੁੰਦਾ ਮੇਰੇ ਨਾਲ। ਮੇਰਾ ਜਿਹੜਾ 9 ਵਜੇ ਤੋਂ ਲੈ ਕੇ 10 ਵਜੇ ਦਾ ਟਾਈਮ ਹੁੰਦਾ ਨਾ, ਮੇਰੇ ਸਾਰੇ ਦਿਨ ਦੇ ਵਿੱਚ ਨਾ ਸਭ ਤੋਂ ਬਿਜ਼ੀ ਟਾਈਮ ਹੁੰਦਾ ਆ। ਇਸ ਟਾਈਮ ਦੇ ਵਿੱਚ ਨਾ ਮੈਨੂੰ ਐਵੇਂ ਹੁੰਦਾ ਹੈ ਕਿ ਬਸ ਜਿਵੇਂ ਕਹਿ ਲਓ ਕਿ ਮੇਰੇ ਨਾਲ ਕੋਈ ਗੱਲ ਵੀ ਨਾ ਕਰੇ, ਮੈਂ ਕਿਸੇ ਦਾ ਮੈਨੂੰ ਫੋਨ ਵੀ ਆ ਜਾਂਦਾ ਹੈ ਨਾ ਜਾਂ ਕੋਈ ਮੈਨੂੰ ਡਿਸਟਰਬ ਵੀ ਕਰਦਾ ਹੈ ਤਾਂ ਮੈਨੂੰ ਨਾ ਖਿਝ ਜਿਹੀ ਆਉਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਮੈਨੂੰ ਹੁੰਦਾ ਕਿ ਫਟਾਫਟ ਜਿਹੜਾ ਆ ਉਹ ਮੈਂ ਆਪਣਾ ਕੰਮ ਜਿਹੜਾ ਕਰ ਲਵਾਂ, ਹੈ ਨਾ। ਇਹ ਹੀ ਹਾਂ, ਰਾਤ ਨੂੰ ਡਿਨਰ ਦੀ ਤਿਆਰੀ ਵੀ ਹੁੰਦੀ ਆ, ਬਟ ਡਿਨਰ ਦੇ ਵਿੱਚ ਮੈਂ ਪਹਿਲਾਂ ਸਬਜ਼ੀ ਬਣਾ ਲੈਂਦੀ ਹਾਂ, ਫਿਰ ਥੋੜ੍ਹੀ ਦੇਰ ਬੈਠ ਜਾਂਦੀ ਹਾਂ ਤੇ ਫਿਰ ਬਾਅਦ 'ਚ ਫੁਲਕੇ ਬਣਾ ਲੈਂਦੀ ਹਾਂ, ਮਤਲਬ ਕਿ ਥੋੜ੍ਹੇ ਥੋੜ੍ਹੇ ਟਾਈਮ ਦਾ ਗੈਪ ਪਾ ਕੇ ਕੰਮ ਕਰਦੀ ਹਾਂ। ਬਟ ਇਹ ਜਿਹੜਾ ਟਾਈਮ ਹੁੰਦਾ ਹੈ ਨਾ, ਇਹ ਬਹੁਤ ਜ਼ਿਆਦਾ ਬਿਜ਼ੀ ਹੁੰਦਾ। ਮੈਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵਾਂ ਕਿ ਮੈਂ 8:30 ਵਜੇ ਸ਼ੁਰੂ ਕਰ ਲਾਂ ਜਾਂ 8 ਵਜੇ ਸ਼ੁਰੂ ਕਰ ਲਾਂ, ਬਟ ਨਹੀਂ ਹੁੰਦਾ, ਕਿਉਂਕਿ ਹੋਰ ਵੀ ਮੇਰੇ ਸਵੇਰ ਦੇ ਕੰਮ ਹੁੰਦੇ ਆ ਜਿਹੜੇ ਮੈਂ ਕਰਨੇ ਹੁੰਦੇ ਆ। ਹਾਂ, ਜਿਸ ਦਿਨ ਬੱਚਿਆਂ ਨੂੰ ਛੁੱਟੀ ਹੁੰਦੀ ਆ ਨਾ, ਉੱਦਣ ਭਾਵੇਂ 5-10 ਮਿੰਟ ਪਹਿਲਾਂ ਮੈਂ ਇਹ ਕੰਮ ਕਰ ਲਵਾਂ। ਬਟ ਹਾਂ, ਇੱਕ ਗੱਲ ਹੋਰ ਹੁੰਦੀ ਆ ਕਿ ਮੈਂ ਕਿਉਂ 9 ਵਜੇ ਇਹ ਮਤਲਬ ਕਿ ਆਪਣਾ ਕੰਮ ਸ਼ੁਰੂ ਕਰਦੀ ਆ। ਇੱਧਰ ਜਿਹੜੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਗਈ ਆ ਤੇ ਸਭ ਤੋਂ ਪਹਿਲਾਂ ਮੈਂ ਜਿਹੜਾ ਆ ਉਹ ਟਿਫਨ ਹੀ ਪੈਕ ਕਰਨਾ ਆ। ਸੋ ਮੈਂ ਤੁਹਾਨੂੰ ਦੱਸਣ ਲੱਗੀ ਸੀਗੀ ਕਿ ਮੈਂ ਐਵੇਂ ਕਿਉਂ ਕਰਦੀ ਹਾਂ। ਮੈਨੂੰ ਮਤਲਬ ਕਿ ਇਸ ਤਰ੍ਹਾਂ ਹੁੰਦਾ ਹੈ ਕਿ ਮੈਂ ਨਾ ਉਦੋਂ ਹੀ ਕੰਮ ਸ਼ੁਰੂ ਕਰਦੀ ਹਾਂ ਜਦੋਂ ਸਾਰੇ ਜਾਣੇ ਉੱਠ ਜਾਂਦੇ ਆ ਨਾ, ਜਦੋਂ ਸਾਰੇ ਜਾਣੇ ਤਿਆਰ ਹੁੰਦੇ ਆ ਰੋਟੀ ਖਾਣ ਵਾਸਤੇ, ਨਾਸ਼ਤਾ ਕਰਨ ਵਾਸਤੇ। ਜੇ ਮੈਂ ਪਹਿਲਾਂ ਨਾਸ਼ਤਾ ਬਣਾ ਕੇ ਰੱਖ ਦਿੰਦੀ ਹਾਂ ਨਾ, ਤੇ ਫਿਰ ਵੀ ਮੈਨੂੰ ਜਿਹੜਾ ਆ ਉਹ ਬਹਿਣਾ ਪੈਂਦਾ ਆ, ਬੋਰ ਹੋਣਾ ਪੈਂਦਾ ਕਿ ਜਦੋਂ ਸਾਰੇ ਜਣੇ ਤਿਆਰ ਹੋਣਗੇ ਫਿਰ ਜਿਹੜੇ ਉਹ ਨਾਸ਼ਤਾ ਕਰਨਗੇ, ਮੇਰਾ ਟਾਈਮ ਵੇਸਟ ਹੋ ਜਾਂਦਾ ਆ। ਸੋ ਇਸੇ ਕਰਕੇ ਮੈਂ ਹਮੇਸ਼ਾ ਜਿਹੜਾ ਨਾ 9 ਵਜੇ ਤੋਂ ਲੈ ਕੇ 10 ਵਜੇ ਦੇ ਵਿੱਚ ਵਿੱਚ ਹੀ ਇਹ ਕੰਮ ਕਰਦੀ ਹਾਂ। ਇਸ ਤਰ੍ਹਾਂ ਜਿਹੜਾ ਮੇਰਾ ਟਾਈਮ ਵੇਸਟ ਨਹੀਂ ਹੁੰਦਾ। ਨਹੀਂ ਤੇ ਮੇਰਾ ਜਿਹੜਾ ਟਾਈਮ ਆ, ਜੇ ਮੈਂ ਪਹਿਲਾਂ ਨਾਸ਼ਤਾ ਬਣਾ ਕੇ ਰੱਖ ਦੇਵਾਂ ਨਾ, ਫਿਰ ਮੇਰਾ 9 ਤੋਂ 10 ਵਜੇ ਦਾ ਟਾਈਮ ਹੁੰਦਾ ਨਾ, ਇਹ ਵੇਸਟ ਹੋ ਜਾਂਦਾ ਆ। ਫਿਰ ਵੀ ਮੇਰਾ ਜਿਹੜੀ ਡੇਲੀ ਰੂਟੀਨ ਆ, ਜਿਹੜਾ ਮਤਲਬ ਕਿ ਸਫਾਈਆਂ ਵਗੈਰਾ ਦਾ ਕੰਮ ਆ, ਉਹ 10 ਵਜੇ ਤੋਂ ਬਾਅਦ ਹੀ ਸ਼ੁਰੂ ਹੁੰਦਾ ਆ। ਸੋ ਮੈਂ ਜਿਹੜਾ ਉਹ ਟਿਫਨ ਆ, ਦੁਕਾਨ ਦਾ ਜਿਹੜਾ ਟਿਫਨ ਆ, ਉਹ ਪੈਕ ਕਰ ਦਿੱਤਾ ਆ ਤੇ ਇੱਧਰ ਹੁਣ ਸਾਰੇ ਜਣੇ ਨਾਸ਼ਤਾ ਕਰਦੇ ਪਏ ਆ, ਡੈਡੀ ਤੇ ਮੇਰੇ ਹਸਬੈਂਡ ਤੇ ਮੰਮੀ। ਤੇ ਬਸ ਨਾਲ ਦੇ ਨਾਲ ਮੈਂ ਚਾਹ ਵੀ ਬਣਨ ਵਾਸਤੇ ਰੱਖੀ ਹੋਈ ਆ।
ਸੋ 10 ਜਿਹੜੇ ਆ ਉਹ ਵੱਜ ਚੁੱਕੇ ਆ ਤੇ ਸਾਰਿਆਂ ਨੇ ਨਾਸ਼ਤਾ ਕਰ ਲਿਆ ਹੈ। ਹੁਣ ਆ ਮੇਰੀ ਵਾਰੀ। ਸੋ ਮੈਂ ਜਿਹੜਾ ਆ ਉਹ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਥੋੜ੍ਹੇ ਜਿਹੇ ਹੈਲਥ ਇਸ਼ੂ ਆ, ਉਹਦੇ ਕਰਕੇ ਮੈਂ ਜਿਹੜੀ ਆਪਣੀ ਰੋਟੀ ਆ ਉਹ ਡਿਪ ਕਰਕੇ ਹੀ ਖਾਂਦੀ ਆ ਗ੍ਰੇਵੀ ਵਾਲੀ ਸਬਜ਼ੀ ਦੇ ਨਾਲ। ਸੋ ਆਲੂ ਮਟਰ ਜਿਹੜੇ ਆ ਉਹ ਮੈਂ ਪਾ ਦਿੱਤੇ ਆ ਉਹਦੇ ਵਿੱਚ ਤੇ ਨਾਲ ਜਿਹੜੀ ਆ ਮੈਂ ਪਤਲੀ ਜਿਹੀ ਦਹੀਂ ਦੀ ਲੱਸੀ ਬਣਾ ਲੈਣੀ ਆ। ਪਹਿਲਾਂ ਜਿਹੜੀ ਮੇਰੀ ਆਦਤ ਹੁੰਦੀ ਸੀ, ਮੈਂ ਨਾ ਰੋਟੀ ਦੇ ਨਾਲ ਜਿਹੜੀ ਆ ਸਵੇਰ ਦੇ ਨਾਸ਼ਤੇ ਨਾਲ ਚਾਹ ਹੀ ਪੀਂਦੀ ਹੁੰਦੀ ਸੀ, ਬਟ ਹੁਣ ਮੈਂ ਛੱਡ ਦਿੱਤੀ ਆ, ਹੁਣ ਮੈਂ ਦਹੀਂ ਦੀ ਲੱਸੀ ਹੀ ਪੀਂਦੀ ਆ। ਸੋ ਇਹ ਸੀਗਾ ਮੇਰਾ ਅੱਜ ਦਾ ਵਲੌਗ, ਇੱਥੋਂ ਤੱਕ ਹੀ ਸੀਗਾ ਤੇ ਹੁਣ ਮੈਂ ਬਹਿ ਕੇ ਆਰਾਮ ਨਾਲ ਕਰਨਾ ਹੈ ਆਪਣਾ ਨਾਸ਼ਤਾ। ਸੋ ਇਸ ਤੋਂ ਅੱਗੋਂ ਦੀ ਜਿਹੜੀ ਰੂਟੀਨ ਆ ਮੈਂ ਤੁਹਾਡੇ ਨਾਲ ਨੈਕਸਟ ਵਲੌਗ ਵਿੱਚ ਸ਼ੇਅਰ ਕਰੂੰਗੀ। ਸੋ ਤੁਸੀਂ ਜਿਹੜਾ ਆ ਉਹ ਚੈਨਲ ਦੇ ਨਾਲ ਜੁੜੇ ਰਹੋ ਤੇ ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਆ ਤੇ ਇਸ ਨੂੰ ਲਾਈਕ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। Thank you for watching.